ਆ ਪਿੱਛੇ ਕਹਾਂ ਬਾਪੂ ਖੜਾ ਰੋਡ ਦੇ ਉੱਤੇ, ਆਹ ਵੇਖੋ, ਇਹ ਨਾ ਰੇਹੜੀਆਂ ਵਿੱਚ ਉਹ ਇਹ ਨਾ ਟੋਕਰੀਆਂ ਵੇਚੀ ਜਾਂਦੇ ਆ, ਟੋਕਰੀਆਂ ਵੇਚਦਾ। ਮੈਂ ਕਿੰਨੀ ਵਾਰੀ ਕਿਹਾ ਹੈਗਾ ਕਿ ਸਾਡੇ ਲੋਕ ਅਪਡੇਟ ਨਹੀਂ ਹੋਏ। ਜਿਹੜੇ ਫੁੱਲੇ ਵੇਚਦੇ ਸੀ ਅੱਜ ਵੀ ਉਹ ਫੁੱਲੇ ਵੇਚੀ ਜਾਂਦੇ ਆ, ਜਿਹੜੇ ਸੇਵੀਆਂ ਵੇਚਦੇ, ਬੇਲਪੂੜੀਆਂ ਵੇਚਦੇ ਸੀ, ਅੱਜ ਵੀ ਉਹ ਬਜ਼ੁਰਗ ਬੇਲਪੂੜੀਆਂ ਵੇਚੀ ਜਾਂਦੇ। ਤੇ ਬਾਹਰੋਂ ਆ ਕੇ ਜਿਹੜੇ ਆ ਪਰਦੇਸੀ, ਉਹਨਾਂ ਨੂੰ ਪਤਾ ਸੀ ਜੂਸ ਦਾ ਕੰਮ ਵਧੀਆ, ਉਹ ਜੂਸ ਦਾ ਕੰਮ ਕਰਦੇ ਆ। ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਬਾਬੇ ਉਹ ਕਿੱਦਾਂ, ਠੀਕ ਹੋ? ਇਹ ਕੀ ਵੇਚੀ ਜਾਂਦੇ ਆ ਸਿੰਘ ਸਾਹਿਬ?
ਹਾਂਜੀ, ਮੈਂ ਹਾਂਜੀ ਮੈਂ ਟੋਕਰੀਆਂ ਵੇਚਦਾ, ਇੱਕ ਵੇਚਦਾ।
ਇਹ ਕੀ ਵੇਚਦੇ ਪਏ ਹੋ? ਟੋਕਰੀਆਂ?
ਹਾਂਜੀ, ਮੈਂ ਟੋਕਰੀ
ਨਹੀਂ, ਕਿੰਨੇ ਦੀ ਆ ਟੋਕਰੀ, ਕਿੰਨੇ ਦੀ ਆ?
ਇਹ ਮਹਾ ਸੌ ਦੀ, ਸੱਤਾਂ ਛੇ ਦੀ ਵਿਕਦੀ ਹੈ ਜੀ।
ਕਿ ਤੁਹਾਨੂੰ ਕਿੰਨੇ ਦੀ ਵੇਚਦੀ ਪੈਂਦੀ ਆ?
ਸਾਨੂੰ ਪੰਜਾਹ ਪੰਜਾਹ 'ਚ ਮਿ- ਮਿਲ ਜਾਂਦੀ, ਪਿੰਡੋਂ ਹੀ ਮਿਲ ਜਾਂਦੀ ਕਈ ਵਾਰ ਮੁੰਡਿਆਂ ਕੋਲ।
ਅੱਛਾ, ਤੇ ਕਿੰਨੇ ਦੀ ਵੇਚਦੇ ਹੋ?
ਹਾਂਜੀ, ਅਸੀਂ ਸੱਤਾਂ ਛੇ ਦੀ ਵੇਚ ਦਿੰਦੇ ਹਾਂ।
ਸੱਤਰ ਅੱਸੀ ਰੁਪਏ ਦੀ। ਤੇ ਕਿੰਨੀਆਂ ਵੇਚੀਆਂ ਸਵੇਰ ਦੀਆਂ?
ਹਾਂਜੀ, ਇੱਕੋ ਵੇਚੀ ਆ ਜੀ।
ਇੱਕ ਵੇਚੀ ਆ ਤੇ ਹਲੇ ਵੀ ਆ ਵੇਚਣੀ ਆ।
ਆ ਵੀਹ ਤੀਹ ਵੱਜਦੇ ਮਸਾਂ ਹੀ।
ਤੀਹ ਰੁਪਏ ਬਚਦੇ ਆ, ਯਾਨੀ ਕਿ ਆ ਤੁਸੀਂ ਦੋ ਅਗਰ ਵਿਕਦੀ ਆ ਤੁਹਾਨੂੰ ਸੱਠ ਰੁਪਏ ਬਚਣੇ ਸੀ, ਤੇ ਸੱਠ ਰੁਪਏ ਨਾਲ ਹੋ ਜਾਂਦਾ ਗੁਜ਼ਾਰਾ?
ਹਾਂਜੀ, ਗੁਜ਼ਾਰਾ ਕਾਹਦਾ ਵਾ, ਕੱਲ ਕੱਲ੍ਹ ਵੀ ਭੁੱਖਾ ਹੀ ਰਿਹਾ ਮੈਂ, ਅੱਜ ਵੀ ਭੁੱਖਾ, ਚਾਹ ਪੀ ਕੇ ਆ ਗਿਆ।
ਬਾਬਾ ਜੀ ਫੇਰ ਫਿਰ ਫੇਰ ਕਿਉਂ? ਬੱਚੇ ਕਿੰਨੇ ਆ? ਬੱਚੇ?
ਬੱਚੇ ਚਾਰ ਗੁੱਡੀਆਂ ਸੀ ਤੇ ਇਹ ਉਹ ਵੀ ਗੁਰਦੁਆਰਿਆਂ ਜੀ ਵਿਆਹੀਆਂ ਇੱਥੇ ਭੈਣ ਭਰਾ ਨੇ।
ਅੱਛਾ, ਤੇ ਬਾਬਾ ਜੀ ਲੋਕੇਸ਼ਨ ਕਿੰਨੀ ਗਲਤ ਚੂਜ਼ ਕਰਦੇ ਆਪਾਂ, ਜਿੱਥੇ ਵੇਚਣਾ ਹੁੰਦਾ। ਹੁਣ ਆਹ ਹਾਈਵੇ ਆ, ਹਾਈਵੇ ਤੇ ਕਿੱਥੇ ਕੋਈ ਵਿਕਦਾ, ਕਿੱਦਾਂ ਵਾ, ਦੱਸੋ ਤੁਸੀਂ ਆਪ ਲੋਕੇਸ਼ਨ।
ਹਾਂਜੀ, ਤੇ ਪਿੰਡਾਂ 'ਚ ਇੱਦਾਂ ਲਾਗੇ ਲਾਗੇ ਪਿੰਡ ਆ।
ਤੇ ਪਿੰਡਾਂ 'ਚ ਵੇਚੋ ਨਾ। ਬਾਕੀ ਇਹ ਹੈ ਬਾਬਾ ਜੀ, ਮੈਂ ਤੁਹਾਨੂੰ ਇੱਕ ਬੇਨਤੀ ਕਰਾਂ, ਆਪਾਂ ਨਾ ਆਪਣੇ ਆਪ ਨੂੰ ਅਪਡੇਟ ਕਰੀਏ।
ਹਾਂਜੀ ਹਾਂਜੀ ਹੂੰ
ਹੁਣ ਆ ਆ ਤੇ ਉੱਥੇ ਚੱਲਣਾ ਜਿੱਥੇ ਪਿੰਡ 'ਚ ਕੋਈ ਜਿਹਨੇ ਪੱਠੇ ਪੁੱਠੇ ਕੋਈ ਕਿਸੇ ਨੇ ਕਰਨੇ ਆ ਜਾਂ ਥੋੜਾ ਬਹੁਤ ਮਿੱਟੀ ਮੁੱਟੀ ਚੁੱਕ ਕੇ ਕਿਸੇ ਨੇ ਪਵਾਉਣੀ ਆ, ਹਨਾ ਬਾਬਾ ਜੀ?
ਪਿੰਡ 'ਚ ਜੀ। ਹਾਂਜੀ ਹਾਂਜੀ, ਚਾਹੇ ਭਾਂਡੇ ਰੱਖਣ ਨੂੰ, ਭਾਂਡੇ ਭੂੰਡੇ ਰੱਖਣ ਨੂੰ ਚਾਹੇ।
ਅੱਜ ਕੱਲ੍ਹ ਹਰੇਕ ਦੇ ਘਰ ਨਾ ਪਿੰਡਾਂ 'ਚ ਵੀ ਸਟੀਲ ਦੇ ਸਟੀਲ ਦੇ ਆ ਗਏ ਆ, ਸ਼ੈਂਕ ਆ ਗਏ ਸਟੀਲ ਦੀਆਂ, ਨਹੀਂ ਵਿਕਦੀਆਂ।
ਨਹੀਂ, ਹੁਣ ਤਾਂ ਮੰਦਾ ਵਾ, ਹਣੀ ਗਾ, ਹੁਣ ਤਾਂ ਵਿਕਦੀਆਂ ਹੀ ਨਹੀਂ ਜੀ।
ਫਿਰ ਬਾਬਾ ਜੀ ਆਪਾਂ ਕਿਉਂ ਨਹੀਂ ਆਪਣੇ ਆਪ ਨੂੰ ਅਪਡੇਸ਼ਨ ਕਰਦੇ?
ਹਾਂ, ਤੇ ਕੀ ਕਰੀਏ, ਕ- ਕੰਮ ਨਹੀਂ ਹੁੰਦਾ ਮਿਸਤਰੀਆਂ ਮਗਰ ਵੀ।
ਤੇ ਬਾਬਾ ਜੀ ਮੇਰੀ ਇੱਕ ਬੇਨਤੀ ਸੁਣੋ, ਮੈਂ ਉਹੀ ਇੱਕ ਬੇਨਤੀ ਕਰਦਾ ਹੁੰਦਾ ਸਾਰੇ ਪੰਜਾਬੀਆਂ ਨੂੰ ਕਿ ਭਾਈ ਅਸੀਂ ਆਪਣੇ ਆਪ ਨੂੰ ਅਪਡੇਟ ਕਰੀਏ।
ਹਾਂਜੀ ਹਾਂਜੀ ਹਾਂਜੀ
ਅੱਜ ਵੀ ਸਾਡੇ ਜਿਹੜੇ ਬਜ਼ੁਰਗ ਜਿਹੜੇ ਫੁੱਲਵੜੀਆਂ ਵੇਚਦੇ ਸੀ ਨਾ ਚੁਰਾਨਵੇਂ ਛਿਆਨਵੇਂ ਦੇ ਵਿੱਚ, ਉਹ ਬਜ਼ੁਰਗ ਅੱਜ ਵੀ ਫੁੱਲਵੜੀਆਂ ਵੇਚੀ ਜਾਂਦੇ ਆ, ਕੋਈ ਆਪਣਾ ਬੇਲਪੂਰੀ ਵੇਚੀ ਜਾਂਦੇ ਆ ਵਾ, ਹੈਂ।
ਹਾਂਜੀ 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 ਹਾਂਜੀ।
ਤੇ ਹੁਣ ਤੁਸੀਂ ਮੈਂ ਮੈਂ ਤੁਹਾਨੂੰ ਮਿਲਿਆ ਵਾਂ ਤੇ ਤੁਸੀਂ ਆਹ ਟੋਕਰੀਆਂ ਜਿਹਨੂੰ ਵੀ ਖਰੀਦਦਾ ਨਹੀਂ ਹੈ। ਬਾਬਾ ਜੀ ਮੇਰੀ ਇੱਕ ਬੇਨਤੀ ਸੁਣੋ, ਮੇਰੀ ਇੱਕ
ਇਹ ਮੇਰਾ ਮੁੰਡਾ ਬੱਜੀ ਹੈ ਜੀ, ਪੈਸਾ ਧੇਲਾ ਮੈਂ ਉੱਤੇ ਲਾਈ ਗਿਆ, ਮੈਨੂੰ ਉਹਦੇ ਗਮ ਨਾਲ ਹੀ ਮੈਂ ਬੁੱਢਾ ਗਿਆ।
ਕੋਈ ਗੱਲ ਨਹੀਂ ਬਾਬੇ, ਹੁਣ ਮੇਰੀ ਕਿ ਚੱਪਲਾਂ ਨੂੰ ਕੀ ਆ?
ਬੱਜੀ ਆ, ਚਬਲਾ ਟੁੱਟ ਗਈਆਂ ਜੀ।
ਆਹ ਵੇਖੋ ਪੰਜਾਬੀਓ, ਆਹ ਆਖੋ, ਆਹ ਵੇਖੋ, ਧੰਨ ਗੁਰੂ ਰਾਮਦਾਸ।
ਹਾਂਜੀ ਹਾਂਜੀ, ਚਬਲਾ ਵੀ ਨਾ, ਇਹ ਵੀ ਕਿਸੇ ਦੀਆਂ ਵੀ ਪਾਈਆਂ ਜੀ।
ਕਿ ਚੱਪਲਾਂ ਵੀ ਨਹੀਂ ਹੈਗੀਆਂ ਕਿਸੇ ਦੀਆਂ ਪਈਆਂ ਵਾ? ਆਹ ਕੀ ਲਾਇਆ ਪਰ ਕਟਾਂਕੇ ਲਾਏ ਆ।
ਹਾਂਜੀ, ਆਪ ਲਾਏ ਸਵੀਨਾ ਜੀ।
ਧੰਨ ਗੁਰੂ ਰਾਮਦਾਸ, ਧੰਨ ਗੁਰੂ ਰਾਮਦਾਸ। ਤੇ ਹੈ ਨਹੀਂ ਗੀਆਂ।
ਨਹੀਂ,
ਧੰਨ ਗੁਰੂ ਰਾਮਦਾਸ। ਇਹ ਸਾਡੇ ਪੰਜਾਬੀਆਂ ਦੇ ਹਾਲ ਜੇ, ਸਾਡੇ ਬਜ਼ੁਰਗਾਂ ਦੇ।
ਹਾਂਜੀ, ਇਹ ਗੁੱਡੀਆਂ ਸਰਕਾਰ ਤੁਹਾਨੂੰ ਪਤਾ ਦਿੰਦੇ ਨਹੀਂ।
ਧੰਨ ਗੁਰੂ ਰਾਮਦਾਸ। ਗੁਰੂ ਇਹ ਤੁਹਾਡੇ ਪੰਜਾਬੀਆਂ ਦੇ ਹਾਲ ਜੇ, ਦੇਖ ਲਓ ਬਜ਼ੁਰਗਾਂ ਦੀ ਚੱਪਲਾਂ ਵੇਖ ਲਓ, ਹੈ।
ਹਾਂਜੀ ਹਾਂਜੀ, ਜੇ ਉਹਨਾਂ ਨੇ ਹਸਤੀਆਂ ਕੀਤੀਆਂ ਆਪਣੀਆਂ ਹੈ, ਗੁਰੂ ਗੋਬਿੰਦ ਸਾਹਿਬ ਨੇ ਬੱਚਿਆਂ ਨੇ ਸਾਡੇ ਬਾਰੇ ਕੀਤਾ ਨਾ, ਸਿੱਖੀ ਬਣਾਈ ਆ।
ਹਾਂ, ਹੂੰ, ਵਾਹਿਗੁਰੂ, ਹੂੰ,
ਤੇ ਜੇ ਅਸੀਂ ਉਹਨੂੰ ਆਖੀਏ ਵੀ ਤੂੰ ਆਖੀ ਵੀ ਹੈ ਹੀ ਨਹੀਂ, ਕੀ ਕਰਾਂਗੇ
ਵਾਹਿਗੁਰੂ, ਮਤਲਬ ਹੈਗੇ ਆ ਪਾਤਸ਼ਾਹ
ਵੀ, ਮਤਲਬ ਪਾਸ ਹੈਗਾ ਇਹਦੇ ਜੇ ਬਰਕਤ ਪਾਣੀ ਥੋੜੀ ਖਾ ਲਾਂਗੇ।
ਹੈਗਾ, ਇਹਦੇ 'ਚ ਬਰਕਤ ਪਾ ਦੇਣੀ ਇਹਨੇ ਹੈ।
ਹਾਂ, ਪਾ ਦੇਣੀ ਨਾ।
ਅੱਜ ਫਿਰ ਪਾਤੀ, ਅੱਜ ਤੁਹਾਡੇ ਗੁਰੂ ਰਾਮਦਾਸ ਪਾਤਸ਼ਾਹ ਨੇ ਇਹਦੇ 'ਚ ਇਹਦੇ 'ਚ ਬਰਕਤ ਪਾਤੀ।
ਹਾਂਜੀ ਹਾਂਜੀ ਹਾਂਜੀ
ਅੱਜ ਉਹਨੇ ਮੈਨੂੰ ਭੇਜਿਆ ਤੇ ਬਾਬੇ ਉਹ ਤੁਹਾਡੇ ਵਾਸਤੇ ਰੇਹੜੀ ਤਿਆਰ ਆ, ਠੀਕ ਹੈ ਜੀ, ਬਸ ਠੀਕ ਹੈ।
ਹਾਂਜੀ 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 ਹਾਂਜੀ। ਬਾਹਰ ਬਾਬਾ ਜੀ ਤੁਹਾਡੇ ਦਰਸ਼ਨ ਤਾਂ ਹੋਏ ਪਰ ਮੇਲ ਨਹੀਂ ਹੋਇਆ। ਇੱਕ ਤਾਂ ਮੈਂ ਵੇਖਦਾ ਰਿਹਾ ਕਿਤੇ ਨਾ ਕਿਤੇ, ਪਹਿਲੋਂ ਵੀ ਕਿਤੇ ਵੇਖਿਆ ਮੈਂ ਬਾਬਾ ਜੀ ਮਿਲਦੇ ਰਹੇ ਪਰ ਮੈਨੂੰ ਮੁਲਾਕਾਤ ਨਹੀਂ ਹੋਈ।
ਕਿਤੇ ਵੇਖਿਆ ਮੈਨੂੰ ਪਹਿਲੇ ਵੀ? ਚਲੋ ਕੋਈ ਗੱਲ ਨਹੀਂ ਪਿਆਰਿਓ, ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ ਜਿਹਨੇ ਮੇਲ ਕਰਾਏ, ਠੀਕ ਹੈ ਨਾ।
ਹਾਂਜੀ, ਉਹ ਨਾ ਕਰਾਈ ਪਰ
ਅਸੀਂ ਤਾਂ ਰੋਜ਼ ਅਰਦਾਸ ਕਰਦੇ ਹਾਂ, ਸਹੀ ਪਿਆਰੇ ਮੇਲ ਜਿਨ ਮਿਲਿਆ ਤੇਰਾ ਨਾਮ ਚਿਤਾਵੇ, ਠੀਕ ਹੈ ਜੀ।
ਮਹਾਰਾਜ ਜੀ ਉਹ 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 ਹਾਂਜੀ ਹਾਂਜੀ, ਉਹ ਬੰਦੇ ਦੇ ਰੂਪ 'ਚ ਹੀ ਦਰਸ਼ਨ ਦਿੰਦੇ ਆ, ਜਿਹੜਾ ਮਰਜ਼ੀ ਆਉਣ।
ਨਹੀਂ, ਮਹਾਰਾਜ ਆਪੇ ਆਪਣੇ ਸਿੱਖਾਂ 'ਚ ਵੱਸਦੇ ਆ ਜੀ, ਗੁਰੂ ਰਾਮਦਾਸ ਪਾਤਸ਼ਾਹ ਆਪਣੇ ਸਿੱਖਾਂ 'ਚ ਵੱਸਦੇ ਆ ਤੇ ਗੁਰੂ ਰਾਮਦਾਸ ਪਾਤਸ਼ਾਹ ਆਪਣੇ ਸਿੱਖਾਂ ਦੇ ਸਹਾਈ ਵੀ ਹੁੰਦੇ ਆ।
ਹਾਂਜੀ ਹਾਂਜੀ, ਵਿੱਚ ਹੀ ਵੱਸਦੇ ਆ। ਹਾਂਜੀ ਹਾਂਜੀ ਹਾਂਜੀ, ਸਹੀ ਹੁੰਦੇ ਕਰਦੇ ਮਨੌਤ ਪੂਰੇ।
ਬਿਲਕੁਲ ਬਿਲਕੁਲ ਕਰਦੇ ਜੀ, ਮਨੋਰਥ ਪੂਰੇ ਹੋਣਗੇ ਬਾਬਾ ਜੀ।
ਹਾਂਜੀ ਹਾਂਜੀ।
ਕੋਈ ਨਹੀਂ, ਤੁਹਾਡਾ ਅੱਜ ਇਹ ਜਿਹੜਾ ਕਾਰਜ ਹੈ ਗੁਰੂ ਰਾਮਦਾਸ ਪਾਤਸ਼ਾਹ ਨੇ ਸੁਣ ਲਿਆ।
ਆਹ ਵੇਖੋ ਲੋਹਾ ਕਿਦੋਂ ਲੱਭਾ ਤੇ ਮੈਂ ਚੱਲ ਦਸਾਂ ਵੀਹਾਂ ਦਾ ਤੇ ਵਿਕੂ ਨਾ।
ਅੱਛਾ, ਇਹ ਲੱਭਾ ਹੀ ਕਦੋਂ?
ਆ ਕਿਲੋ ਲੱਭਾ ਤੇ ਮੈਂ ਉਹ ਹੀ ਰੱਖ ਲਿਆ, ਮੈਂ ਚਲੋ ਕਿਲੋ ਹੋ ਗਿਆ ਤੇ ਦਸਾਂ ਵੀਹਾਂ ਤੀਹਾਂ ਦਾ ਵਿਕੂ, ਕੀ ਕਰੀਏ ਹੁਣ।
ਅੱਛਾ, ਹੂੰ ਹੂੰ ਧੰਨ ਗੁਰੂ ਰਾਮਦਾਸ।
ਹਾਂਜੀ।
ਸਵਾਸ ਸਵਾਸ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ ਰਾਮਦਾਸ।
ਸਵਾਸ ਸਵਾਸ ਗੁਰੂ ਰਾਮਦਾਸ, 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 ਸਵਾਸ ਸਵਾਸ ਗੁਰੂ ਰਾਮਦਾਸ।
ਬਾਬੇ ਉਹ ਤੁਹਾਡਾ ਗੁਰੂ ਬੜਾ ਬੇਅੰਤ ਹੈ, ਠੀਕ ਹੈ। ਤੁਹਾਡੇ ਗੁਰੂ ਨੇ ਤੁਹਾਨੂੰ ਹੁਣ ਨਾ ਰੇਹੜੀ ਲਿਆ ਦੇਣੀ ਕੱਲ੍ਹ ਨੂੰ, ਠੀਕ ਹੈ, ਹੋ ਜਾਏਗਾ।
ਹਾਂਜੀ, ਉਹਨੇ ਭੇਜਿਆ ਜੀ।
ਹੂੰ ਵਾਹਿਗੁਰੂ ਜੀ, ਵਾਹਿਗੁਰੂ ਜੀ। ਆ ਗਏ ਹੋ? ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆ ਗਏ ਸਿੰਘੋ?
ਹਾਂਜੀ ਹਾਂਜੀ,
ਮਾਫੀ ਚਾਹੁੰਦਾ ਮੈਂ ਥੋੜਾ ਲੇਟ ਹੋ ਗਿਆ।
ਕੋਈ ਨਹੀਂ ਕੋਈ ਨਹੀਂ, ਖੁਸ਼ ਖੁਸ਼।
ਖੁਸ਼ ਆਏ ਹੋ ਅੱਜ? ਅਰਦਾਸ ਬੇਨਤੀ ਕਰਕੇ ਆਏ ਹੋ ਮਹਾਰਾਜ ਨੂੰ?
ਹਾਂਜੀ, ਕਰਕੇ ਉਹਨੂੰ
ਘਰੇ ਦੱਸਿਆ ਸੀ ਅੱਜ ਮੈਂ ਚੱਲਿਆ ਰਿਕਸ਼ਾ ਲੈਣ,
ਹਾਂਜੀ, ਮੈਂ ਗੁੱਡੀ ਨੂੰ ਦੱਸ ਕੇ ਆਇਆ ਹਾਂ।
ਤੇ ਗੁੱਡੀ ਖੁਸ਼ ਹੋਈ ਆ?
ਹਾਂਜੀ ਹਾਂਜੀ, ਗੁੱਡੀਆਂ ਦੀ ਜਾਓ, ਕੋਈ ਗੱਲ ਨਹੀਂ।
ਕੀ ਕਹਿੰਦੀ ਗੁੱਡੀ ਫਿਰ?
ਹਾਂ ਹਾਂਜੀ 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 ਹਾਂਜੀ।
ਬਾਬਾ ਜੀ ਤੁਹਾਡਾ ਗੁਰੂ ਬੜਾ ਬੇਅੰਤ ਹੈ ਜਿਹਨੇ ਅੱਜ ਕੱਲ੍ਹ ਤੁਹਾਡੀ ਸੁਣ ਲਈ ਆ। ਤੁਸੀਂ ਇੱਥੇ ਇੱਥੇ ਤੁਸੀਂ ਬੈਠੋ ਤੇ ਮੈਂ ਤੁਹਾਡਾ ਠੇਲਾ ਲੈ ਕੇ ਆਉਣਾ।
ਮੈਂ ਮਾੜੇ ਜਿਹੇ ਆਪੋ ਬੁਲਾ ਕੇ ਪਾ ਦਾਂਗੇ ਨਾ ਸਬਜ਼ੀ ਵਾਲੀ, ਸਭ ਕੁਛ ਪਾ ਦਾਂਗੇ।
ਬਸ ਇੱਕ ਬੇਨਤੀ ਆ, ਸਟੀਲ ਦੀ ਬੋਡੀ ਆ, ਸਾਰਾ ਕੁਝ ਓਕੇ ਆ ਬਾਬਿਓ।
ਹਾਂਜੀ ਹਾਂਜੀ ਹਾਂਜੀ
ਮੇਰੀ ਇੱਕ ਬੇਨਤੀ ਆ ਕਿ ਤੁਸੀਂ ਹੁਣ ਟੋਕਰੀਆਂ ਨਹੀਂ ਵੇਚਣੀਆਂ, ਕਿਉਂਕਿ ਹੁਣ ਪਲਾਸਟਿਕ ਦੀਆਂ ਟੋਕਰੀਆਂ ਆ ਗਈਆਂ, ਲੋਕ ਉਹੀ ਖਰੀਦਦੇ ਆ, ਜਿਹੜੀਆਂ ਤੁਸੀਂ ਵੇਚਦੇ ਹੋ ਹੁਣ ਕਿਸੇ ਨੇ ਖਰੀਦਣੀ ਨਹੀਂ।
ਹਾਂਜੀ। ਨਹੀਂ ਵੇਚਦੇ, ਨਹੀਂ ਵੇਚਦੇ। ਹਾਂਜੀ ਹਾਂਜੀ, ਵੇਚਦੀਆਂ ਹੀ ਨਹੀਂ ਹੁਣ, ਉਹ ਸਮਾਂ ਲੰਘ ਗਿਆ ਹੁਣ।
ਹਾਂ, ਹੁਣ ਤੁਸੀਂ ਆਪਣੇ ਆਪ ਨੂੰ ਅਪਡੇਟ ਕਰੋ ਇਹਦੇ ਤੇ, ਤੁਸੀਂ ਹੁਣ ਸਬਜ਼ੀ ਵੇਚਣੀ ਆ, ਰੇਹੜੀ ਤੁਹਾਨੂੰ ਲੈ ਆਤੀ ਆ ਗੁਰੂ ਰਾਮਦਾਸ ਪਾਤਸ਼ਾਹ ਨੇ।
ਹਾਂਜੀ ਹਾਂਜੀ, ਸਬਜ਼ੀ ਵੇਚਾਂਗੇ। ਹਾਂਜੀ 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 ਹਾਂਜੀ।
ਤੇ ਮੇਰੇ ਬਜ਼ੁਰਗੋ ਬੇਨਤੀ ਜੇ ਹੱਥ ਜੋੜ ਕੇ ਕਿ ਆਪਣੀ ਰੋਟੀ ਜੋਗਾ ਹੁਣ ਤੁਸੀਂ ਆਪ ਕਰਨਾ।
ਚੰਗਾ ਜੀ, ਚੰਗਾ ਬਾਬਾ ਜੀ।
ਅਸੀਂ ਤੁਹਾਨੂੰ ਅਪਡੇਟ ਕਰਨ ਦੀ ਕੋਸ਼ਿਸ਼ ਕਰਦੇ ਹਾਂ ਕਿ ਤੁਸੀਂ ਥੋੜ੍ਹਾ ਜਿਹਾ ਤਾਂ ਉੱਠੋ, ਹਨਾ ਜੀ।
ਹਾਂਜੀ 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 ਹਾਂਜੀ, ਠੀਕ ਹੈ ਜੀ।
ਹੁਣ ਤੁਹਾਡੇ ਅੱਗੇ ਬੇਨਤੀ ਆ ਕਿ ਮੇਰੇ ਬਜ਼ੁਰਗੋ ਇੰਨੀ ਕੁ ਬੇਨਤੀ ਪ੍ਰਵਾਨ ਕਰਿਓ ਕਿ ਵੇਚਿਓ ਨਾ, ਰੁਜ਼ਗਾਰ ਕਰਿਓ, ਰੋਟੀ ਜੋਗਾ ਆਪਣਾ ਖੜੇ ਹੋਇਓ, ਠੀਕ ਹੈ ਜੀ।
ਹਾਂਜੀ, ਕੋਈ ਨਹੀਂ। ਨਹੀਂ ਨਹੀਂ, ਵੇਚਣੀ ਨਹੀਂ, ਨਹੀਂ ਵੇਚਣੀ ਹੈ ਬਾਬਾ ਜੀ, ਅਸੀਂ ਰੋਜ਼ਗਾਰ ਹੀ ਇੱਥੋਂ ਖਾਣਾ ਤੇ ਕੀਤਾ ਇਹ ਲੋਹੇ ਨੇ ਕਿੰਨੀ ਕੁ ਰੋਟੀ ਦੇਣੀ ਆ।
ਹਾਂ, ਰੁਜ਼ਗਾਰ ਦੇਣਾ ਵਾ, ਇਹ ਤੁਹਾਡੀ ਰੋਟੀ ਆ। ਬਸ ਬਸ ਅਸੀਂ ਵੀ ਬਸ ਅਸੀਂ ਵੀ ਇਹੀ ਇਹੀ ਚਾਹੁੰਦੇ ਹਾਂ ਕਿ ਤੁਹਾਡੀ ਰੋਟੀ ਸੋਹਣੀ ਹੋ ਜੇ।
ਹਾਂਜੀ, ਦੇਣਾ ਉਹਨੇ ਆ ਮਹਾਰਾਜ ਨੇ। ਮੈਂ ਇੱਥੇ ਨਾਲ।
ਧੰਨ ਗੁਰੂ ਰਾਮਦਾਸ। ਮਾੜਾ ਚਲਾ ਕੇ ਦਿਖਾ ਦਿਓ ਸਾਨੂੰ ਹੁਣ ਕਿ ਚੱਲਦੀ ਸਹੀ ਆ। ਧੰਨ ਗੁਰੂ ਰਾਮਦਾਸ, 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 ਧੰਨ ਗੁਰੂ ਰਾਮਦਾਸ। ਠੀਕ ਹੈ ਬਾਬਿਓ, ਖੁਸ਼ ਹੋ?
ਨਾਲ ਤੇ ਗਏ ਉਹ ਤੇ ਮਹਾਰਾਜ ਨੇ ਰੋਟੀ ਦਿੱਤੀ ਵਧੀਆ ਆਈ।
ਹੈਂ, ਮਹਾਰਾਜ ਨੇ ਰੋਟੀ ਦਿੱਤੀ ਵਧੀਆ ਹੁਣ, ਉਹ ਵੀ ਆਵਾਜ਼ ਮਾਰ ਕੇ ਦਿੱਤੀ ਆ।
ਹਾਂਜੀ, ਉਹ ਵੀ ਆਵਾਜ਼ ਮਾਰ ਕੇ ਦਿੱਤੀ ਰੋਟੀ ਹੈ, ਆਵਾਜ਼ ਮਾਰ ਕੇ ਉਹਨਾਂ ਬੁਲਾਇਆ ਆ ਗਈ।
ਹਾਂ, ਹੁਣ ਹੁਣ ਮੰਨਦੇ ਹੋ ਗੁਰੂ ਰਾਮਦਾਸ ਹੈਗਾ, ਵਰਤਦਾ ਸਿੱਖਾਂ ਦੇ ਚ ਅੱਜ ਵੀ?
ਉਹ ਤਾਂ ਮੈਨੂੰ ਕ- ਬੜਿਆ ਨੇ ਮੈਨੂੰ- ਹਾਂਜੀ ਹਾਂਜੀ, ਬੜਾ ਜੀ, ਉਹ ਬੜੀ ਮਦਦ ਕਰਦਾ, ਇੰਨੀ ਮਦਦ ਤੇ ਕਰੇ ਤੇ ਦੁਨੀਆ ਅਜੇ ਆਖੇ ਨਹੀਂ ਲੱਗਦੀ ਸੁਧਰ ਤੇ ਹੋਰ ਹੈ ਕਿ ਨਹੀਂ।
ਹਾਂ ਹਾਂ, ਗੁਰੂ ਰਾਮਦਾਸ ਹੈਗੇ ਆ, ਹੈਂ?
ਆਗੇ ਆਗੇ ਉਹ ਉਹ ਤੇ ਸਦਾ ਹੀ ਆ ਬੜਾ।
ਹੈਗੇ ਆ ਪਾਤਸ਼ਾਹ ਜੀ। ਤੁਹਾਡਾ ਗੁਰੂ ਬੜਾ ਬੇਅੰਤ ਹੈ, ਉਹ ਹੈ ਗੁਰੂ ਰਾਮਦਾਸ ਪਾਤਸ਼ਾਹ ਜੀ ਸਿੰਘੋ, ਠੀਕ ਹੈ।
ਹਾਂਜੀ ਹਾਂਜੀ, ਉਹ ਉਹਦੀ ਕਿਰਪਾ ਨਾਲ ਹੀ ਹੋਇਆ ਜੀ।
ਹਾਂ ਚਲੋ ਪਿਆਰਿਓ, ਹੁਣ ਤੁਸੀਂ ਫ੍ਰੀ ਹੋ ਸਾਡੇ ਵੱਲੋਂ, ਬਸ ਬੇਨਤੀ ਆ ਰੁਜ਼ਗਾਰ ਕਰਿਓ, ਰੋਟੀ ਜੋਗਾ ਕਰਿਓ, ਠੀਕ ਹੈ ਜੀ।
ਹਾਂਜੀ ਹਾਂਜੀ, ਚੰਗਾ ਬਾਬਾ ਜੀ, ਚੰਗਾ।
ਚਲੋ ਲੈ ਜਾਓ ਤੁਸੀਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂ, ਖਾਲਸਾ ਵਾਹਿਗੁਰੂ।
ਲੈ ਜਾਓ।